ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬੀਤੀ ਰਾਤ ਬਠਿੰਡਾ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਐਨਕਾਊਂਟਰ ਹੋਇਆ। ਪਿਛਲੇ ਦਿਨੀ ਐਸਐਸਪੀ ਬਠਿੰਡਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ, ਇੱਕ ਲੁੱਟ-ਖੋਹ ਦੀ ਵਾਰਦਾਤ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਉਸ ਲੁਟੇਰਿਆਂ ਨੂੰ, ਬਦਮਾਸ਼ਾਂ ਨੂੰ ਭਾਲ ਕਰ ਰਹੀ ਸੀ ਤੇ ਬੀਤੀ ਰਾਤ ਉਹਨਾਂ ਵੱਲੋਂ ਘਰ ਤੇ ਛਾਪੇਮਾਰੀ ਕੀਤੀ ਗਈ ਤੇ ਛਾਪੇਮਾਰੀ ਦੌਰਾਨ ਉਪਰੋਕਤ ਜਿਹੜੇ ਲੁਟੇਰੇ ਸੀ ਜਾਂ ਆਪਾਂ ਕਹਿ ਦਈਏ ਬਦਮਾਸ਼ ਸੀ, ਉਹਨਾਂ ਵੱਲੋਂ ਘਰ ਤੋਂ ਭੱਜ ਗਏ ਤੇ ਉਹਨਾਂ ਕੋਲ ਵੈਪਨ ਸੀ। ਜਦੋਂ ਨਾਕਾਬੰਦੀ ਕਰਕੇ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ, ਪੀਸੀਆਰ ਨੂੰ ਅਲਰਟ ਕੀਤਾ ਗਿਆ ਤੇ ਉਹਨਾਂ ਵੱਲੋਂ ਜਦੋਂ ਨਾਕਾ ਦੇ ਦੌਰਾਨ ਉਹਨਾਂ ਨੂੰ ਰੋਕਿਆ ਗਿਆ ਤੇ ਉਸ ਦੌਰਾਨ ਉਹਨਾਂ ਨੂੰ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਜਵਾਬੀ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਉਸ ਤੋਂ ਬਾਅਦ ਜਿੱਥੇ ਇੱਕ ਏਐਸਆਈ ਦੀ ਵੀ ਗੋਲੀ ਲੱਗੀ ਹੈ ਤੇ ਉੱਥੇ ਨਾਲ ਹੀ ਉਹਦੇ ਜਿਹੜੇ ਬਦਮਾਸ਼ ਸੀ ਉਹਨਾਂ ਦੇ ਜਵਾਬੀ ਫਾਇਰਿੰਗ 'ਚ ਗੋਲੀ ਲੱਗੀ ਤੇ ਜਿਨ੍ਹਾਂ ਨੂੰ ਏਮਸ ਵਿੱਚ ਵੀ ਭੇਜਿਆ ਗਿਆ। ਜਿਸ ਤੋਂ ਬਾਅਦ ਜਿਹੜੀ ਇਹ ਵੱਡੀ ਕਾਰਵਾਈ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਆ, ਜਿਹੜੇ ਕਿ ਬਦਮਾਸ਼ਾਂ ਦੇ ਮੌਕੇ ਤੇ ਐਸਐਸਪੀ ਬਠਿੰਡਾ ਵੀ ਪਹੁੰਚੇ। ਉਹਨਾਂ ਨੇ ਜਾਣਕਾਰੀ 'ਚ ਦੱਸੇ ਦੱਸਿਆ ਕਿ ਇਹ ਲੁੱਟ-ਖੋਹ ਦੀ ਵਾਰਦਾਤ ਕੀਤੀ ਗਈ ਸੀ, ਸ਼ਰਾਬ ਵਾਲੇ ਠੇਕੇ ਤੋਂ ਕਰਿੰਦੇ ਤੋਂ ਦਸ ਹਜ਼ਾਰ ਦੀ ਜਿਹੜੀ ਲੁੱਟ-ਖੋਹ ਕੀਤੀ ਸੀ। ਬਠਿੰਡਾ ਪੁਲਿਸ ਵੱਲੋਂ ਇਹ ਬਦਮਾਸ਼ਾਂ ਦੇ ਨਾਲ ਜਿਹੜੀ ਮੁੱਠਭੇੜ ਹੋਈ ਆ, ਉਸ ਵਿੱਚ ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਲੁਟੇਰਿਆਂ ਵਿਚਕਾਰ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਹਦਾ ਜੀ ਮੈਂ ਬੈਕਗ੍ਰਾਉਂਡ ਦੱਸਣਾ ਚਾਹਾਂਗੀ ਕਿ ਦੋ ਤਰੀਕ ਨੂੰ ਕੈਂਟ ਏਰੀਆ, ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ, ਉੱਥੇ ਜਿਹੜਾ ਕਰਿੰਦਾ ਸੀਗਾ, ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅ, ਅਸਲਾ ਦਿਖਾ ਕੇ ਉਹਦੇ ਉਹਦੇ ਤੋਂ ਕੈਸ਼ ਦਸ ਹਜ਼ਾਰ ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ ਤੇ F I R number sixty eight under ਜਿਹੜੇ ਤਿੰਨ ਸੌ ਬਿਆਸੀ ਚੌਂਤੀ ਦੇ ਇਕੁਇਵਲੈਂਟ ਬੀ ਐਨ ਐਸ ਦੇ ਸੈਕਸ਼ਨਸ ਹੈ, ਉਹਦੇ ਤਹਿਤ ਐਫ ਆਈ ਆਰ ਲੌਜ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ। ਤੇ ਆਫਟਰ that ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਈਆਂ ਸੀ to investigate the case, including C I A teams ਔਰ ਕੈਂਟ ਥਾਣੇ ਦੀ ਟੀਮ। ਤੇ ਦੌਰਾਨੇ ਤਫਤੀਸ਼ ਕੱਲ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ ਉਹ ਅ, ਰੋਹਿਤ ਉਰਫ ਪੈਪਸੀ, ਜਿਹੜਾ ਪਰਸਰਾਮ ਨਗਰ ਰਹਿੰਦਾ ਹੈ, ਉਹਦੇ ਘਰ 'ਚ ਲੁਕੇ ਹੋਏ ਹੈ। ਤੇ ਸਾਡੀ ਸੀ ਆਈ ਏ ਦੀ team led by A S I Sukhpreet Singh ਔਰ ਥਾਣਾ ਕੈਂਟ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ, ਜਿੱਥੇ ਇਹ ਅਮਰਜੀਤ ਸਿੰਘ ਅ, ਵਾਸੀ ਕੋਠੇ ਅਮਰਪੁਰਾ ਬਸਤੀ ਔਰ ਅ, ਰਾਜੀਵ ਵਾਸੀ ਗੁਰੂ ਅ, ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਤਾਂ ਘਰ ਹੀ ਸੀਗਾ, ਉੱਥੇ ਮਿਲੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ, ਜਿੱਥੇ ਸਾਡਾ ਏਐਸਆਈ ਸੁਖਪ੍ਰੀਤ ਸਿੰਘ ਉਹਦੇ ਲੱਤ ਤੇ ਵੱਜੀ, ਐਂਕਲ ਦੇ ਕੋਲ। ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ their weapon, ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ।
ਤੇ ਇਸ ਕੇਸ 'ਚ ਅਸੀਂ ਅ, ਜਿਹੜਾ ਸਾਡਾ ਮੁਲਾਜ਼ਮ ਸੀ ਏਐਸਆਈ ਸੁਖਪ੍ਰੀਤ, ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ, ਜਿੱਥੇ ਅੱਗੇ ਉਹ ਏਮਸ 'ਚ ਰੈਫਰ ਹੋ ਗਿਆ। ਤੇ ਉਹਦੇ ਬਿਆਨਾਂ ਤੇ ਅਸੀਂ F I R number sixty sorry ninety five Canal Colony ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਚੌਂਤੀ ਆਰਮਸ ਐਕਟ ਵਗੈਰਾ ਸੈਕਸ਼ਨਸ 'ਚ। ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ। ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟੀਵੇਟ ਕਰਕੇ ਅਲਰਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਭਾਲ ਰਹੀ ਸੀਗੀਆਂ ਤੇ ਸੀਆਈਏ ਵਨ ਦੀ ਇੱਕ ਹੋਰ ਟੀਮ ਤੇ ਅ, ਜਿਹੜੀ ਪਿਛਲੀ ਪਾਰਟੀ ਸੀ, ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ, ਇੱਥੇ ਅ, ਜਿਹੜੇ ਤਿੰਨ ਦੋਸ਼ੀ ਹੈ, ਇਹਨਾਂ ਨੂੰ ਅ, ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ। ਤੇ ਏਐਸਆਈ ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅ, ਅਮਰਜੀਤ ਹੈ, ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ। ਜਦੋਂ ਅਸੀਂ ਰਿਟੈਲੀਏਟ ਕੀਤਾ ਇਨ ਸੈਲਫ ਡਿਫੈਂਸ, ਸਾਡੇ ਜਿਹੜਾ ਏਐਸਆਈ ਗੁਰਪ੍ਰੀਤ ਹੈ, ਉਹਨੇ ਆਪਣੇ ਸਰਵਿਸ ਵੈਪਨ ਨਾਲ ਅ, ਜਵਾਬੀ ਫਾਇਰ ਕੀਤਾ, ਤੇ ਜਿੱਤ ਜਿਹੜਾ ਅਮਰਜੀਤ ਹੈ, ਉਹਦੇ ਵੀ ਲੱਤ ਤੇ ਵੱਜੀ ਤੇ ਇਹਦੇ ਨਾਲ ਜਿਹੜਾ ਅ, ਰਾਜੀਵ ਕੁਮਾਰ ਸੀ, ਉਹਦੇ ਵੀ ਲੱਤ ਤੇ ਇਹ, ਅ, ਫ- ਗੋਲੀ ਲੱਗੀ ਹੈ। ਤੇ ਉਸ ਤੋਂ ਬਾਅਦ ਅ, ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ, ਉਹ ਵੀ ਮਿਲ ਗਿਆ। ਤੀਜਾ ਬੰਦਾ ਵੀ ਨਾਲ ਹੀ ਸੀ। ਇਹ ਤਿੰਨੋਂ ਇੱਕ ਬਾਈਕ ਤੇ ਸੀ। ਸੋ ਆਫਟਰ that ਜਿਹੜੇ ਅਮਰਜੀਤ ਔਰ ਰਾਜੀਵ ਹੈ, ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਅ, ਭੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ F I R number ninety six again at P S Canal Colony ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨ।
ਮੈਮ ਕਿੰਨੇ
मैम, जो ये ये टीम गई, एक एक सुखप्रीत सिंह के पास ही वेपन था, बाकी किसी के पास वेपन नहीं था।
देखो जी, इतनी डिटेल्स में हम्म,
जब इतनी बड़ी इतला थी लुटेरों की, तो ऐसे में एक ही कर्मी के पास वेपन था।
देखो जी, मैं अपनी इतनी ऑपरेशनल डिटेल्स इसमें जाहिर नहीं करूंगी, but yes, our cop has been injured and उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है, उन पे भी सेल्फ डिफेंस में they have been both, उनको दोनों को लेग इंजरी हुई है।
उनका कोई
अच्छा, मैं एक और बताना चाहूँगी कि जो ये अमरजीत है, इस पे पुराना क्रिमिनल बैकग्राउंड है।
ਮੈਮ ਕਿੰਨੇ ਰਾਉਂਡ
इस पे ऑलरेडी, सॉरी, मैं ਹਿੰਦੀ 'ਚ ਬੋਲ ਰਹੀ ਹਾਂ, ਇਹਦੇ ਤੇ ਆਲਰੇਡੀ ਤਿੰਨ ਪਰਚੇ ਸਨੈਚਿੰਗ ਔਰ ਲੁੱਟਾਂ ਖੋਹਾਂ ਦੇ ਦਰਜ ਹੈ। ਔਰ ਜਿਹੜਾ ਇੱਕ ਰਾਜੀਵ ਕੁਮਾਰ ਹੈ, ਇਹਦੇ ਤੇ ਕੋਰੋਨਾ ਕੋਵਿਡ ਦੇ ਟਾਈਮ ਜਿਹੜੇ ਇੱਕ ਸੌ ਅੱਸੀ, ਇੱਕ ਸੌ ਇੱਕ ਸੌ ਅਠਾਸੀ ਦੇ ਪਰਚੇ ਦਰਜ ਹੁੰਦੇ ਸੀ, ਉਹ ਪਰਚਾ ਦਰਜ ਹੈ।
ਮੈਮ, ਜਿਹੜਾ ਵੈਪਨ ਬਰਾਮਦ ਕੀਤਾ ਗਿਆ, ਇਲੀਗਲ ਹੈ ਜਾਂ ਲੀਗਲ?
ਦੇਖੋ ਜੀ, ਫਿਲਹਾਲ ਜੋ ਸਾਨੀ ਸਾਡੀ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇਹਨੇ ਅੱਗੇ ਵੀ ਕਿਸੇ ਹੋਰ ਤੋਂ ਲਿਆ ਹੈ, ਜੋ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ, ਬਟ ਉਹਦੀ whether it is licensed or unlicensed, ਇਹ ਹਲੇ ਸਾਨੂੰ ਰਿਮਾਂਡ ਦੇ ਨਾਲ ਜਦੋਂ ਲਵਾਂਗੇ, ਉਦੋਂ ਪਤਾ ਲੱਗੇਗਾ।
वेपन एक ही है या दो?
ਫਿਲਹਾਲ ਤਾਂ ਜੀ ਇੱਕੋ ਰਿਕਵਰ ਹੋਇਆ, ਬਟ ਉਹਦੀ ਵੀ ਓਨਰਸ਼ਿਪ ਕੀ ਹੈ, ਉਹ ਹਲੇ ਵੀ are yet to determine that.
ਕਿੰਨੇ ਰਾਉਂਡ ਫਾਇਰ ਹੋਏ ਆ ਜੀ?
कितने फायरिंग की गई है
ਕਿੰਨੇ ਰਾਉਂਡ ਫਾਇਰ?
ਜੋ ਜੀ ਮੈਨੂੰ ਮੌਕੇ ਦੀ ਟੀਮ ਤੋਂ ਪਤਾ ਲੱਗਿਆ ਹੈ, ਅਮਰਜੀਤ ਵੱਲੋਂ ਦੋ ਰਾਊਂਡ ਫਾਇਰ ਕੀਤੇ ਗਏ ਤੇ ਸਾਡੀ ਟੀਮ ਵੱਲੋਂ ਜਵਾਬੀ ਤਿੰਨ ਰਾਊਂਡ ਫਾਇਰ ਕੀਤੇ ਗਏ।
पुलिस की तरफ से और उनकी तरफ से?